ਹੈਲੋ।
ਹੈਲੋ।
ਹਾਂਜੀ, ਸਰਪੰਚ ਜਸਪ੍ਰੀਤ ਸਿੰਘ ਜੀ।
ਹਾਂਜੀ ਹਾਂਜੀ।
ਹਾਂਜੀ, ਕੀ ਹਾਲ ਹੈ ਜੀ?
ਬਸ ਵਧੀਆ ਜੀ।
ਹਾਂਜੀ, ਮੈਂ HN1 news channel ਤੋਂ ਬੋਲ ਰਿਹਾ, ਹਰਤੇਜ ਸਿੰਘ।
ਹਾਂਜੀ ਹਾਂਜੀ।
ਕੀ ਹਾਲ ਹੈ?
ਬਸ ਵਧੀਆ ਜੀ, ਵਧੀਆ।
ਅੱਛਾ, ਕੱਲ ਉਹ ਇੱਕ ਕਾਂਗਰਸ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਜਿੱਤੀ,
ਹਾਂਜੀ,
ਤੁਹਾਡੇ ਪਿੰਡ ਆਏ ਤੇ
ਹਾਂਜੀ।
ਉਹਨਾਂ ਵੱਲੋਂ ਸਵਾਲ ਚੱਕੇ ਗਏ ਹੈ ਕਿ ਤੁਹਾਡੇ ਪਿੰਡ ਦੇ ਸਕੂਲ ਦੇ ਵਿੱਚ ਟੀਚਰ ਨਹੀਂ ਹੈ, ਕਿ ਤੁਸੀਂ ਸਿੱਖਿਆ ਕੋਆਰਡੀਨੇਟਰ ਵੀ ਸਰਕਾਰ ਵੱਲੋਂ ਲਗਾਏ ਗਏ ਹੈ।
ਇਹ ਕਾਂਗਰਸ ਸਰਕਾਰ ਵੇਲੇ ਸਾਡਾ ਸਕੂਲ ਬੰਦ ਹੋਇਆ ਜੀ ਇਹ।
ਅੱਛਾ ਜੀ।
ਹਾਂਜੀ ਹਾਂ, ਇਹ ਕਾਂਗਰਸ ਸਰਕਾਰ ਨੇ ਬੰਦ ਕਰਿਆ ਜੀ ਸਾਡਾ ਸਕੂਲ।
ਕਾਂਗਰਸ ਸਰਕਾਰ ਨੇ ਕੀਤਾ ਬੰਦ?
ਹਾਂਜੀ ਹਾਂ।
ਪਰ ਉਹ ਕਹਿੰਦੇ ਕਿ ਚਲੋ ਹੁਣ ਸਿੱਖਿਆ ਕ੍ਰਾਂਤੀ ਆਈ ਹੋਈ ਹੈ, ਕਿ ਤੁਸੀਂ ਆਪਣੇ ਹੀ ਪਿੰਡ ਦੇ ਵਿੱਚ ਸਕੂਲ ਨਹੀਂ ਦੇ ਵਿੱਚ ਟੀਚਰ ਨਹੀਂ ਲਿਆ ਪਾ ਰਹੇ, ਤਾਂ ਕਹਿੰਦੇ ਕਿ ਉਹਨਾਂ ਸਿੱਖਿਆ ਕੋਆਰਡੀਨੇਟਰ ਆਇਆ ਹੋਇਆ ਪਰ ਆਪਣੇ ਪਿੰਡ ਦੇ ਸਕੂਲ ਦੇ ਵਿੱਚ ਟੀਚਰ ਨਹੀਂ।
ਉਹ ਤਾਂ ਜੀ ਦੇਖੋ ਤੁਸੀਂ ਵੀ ਵੀਰ ਜੀ, ਸਾਡਾ ਪਿੰਡ ਹੈਗਾ ਛੋਟਾ, ਬੱਚਿਆਂ ਦੀ ਲਿਮਟ ਸੀਗੀ, ਉਹ ਬੱਚਿਆਂ ਦੀ ਲਿਮਟ ਪੂਰੀ ਨਾ ਹੋ ਕਰਕੇ ਬੰਦ ਹੋਇਆ। ਇਹ ਕਿਸੇ ਆਏ ਨਹੀਂ ਹੈਗਾ ਵੀ ਇਹ ਜਾਣ ਬੁੱਝ ਕੇ ਨਹੀਂ। ਹੁਣ ਜੇ ਬੱਚੇ ਨਹੀਂ ਲੋਕ ਲਗਾ ਰਹੇ, ਫਿਰ ਕਿਵੇਂ ਉੱਥੇ ਚੱਲੂਗਾ ਜੀ ਸਕੂਲ, ਇਹ ਦੱਸੋ।
ਹੂੰ ਹੂੰ ਇੱਕ ਨਾਲ ਵਾਲੇ ਸਕੂਲ ਤੇ ਵੀ ਉਹਨਾਂ ਸਵਾਲ ਚੱਕਿਆ, ਸੈਣੀ ਮਾਜਰੇ ਵੀ ਸਕੂਲ 'ਚ ਨਹੀਂ ਲਿਆ ਪਾ ਰਹੇ ਕਹਿੰਦਾ ਕੋਈ ਟੀਚਰ।
ਇਹ ਕਾਰਨ ਆ ਜੀ ਮੇਨ। ਹੁਣ ਜਿਹਨੇ ਕਿਹਾ ਹੈ ਨਾਲੇ ਸਾਡੇ ਇੱਕ ਹੋਰ ਆ ਨਾ ਜੀ, ਜਿਹੜੇ ਬੱਚੇ ਜਿੰਨੇ ਘੱਟ ਸੀ ਨਾ, ਨਾਲੇ ਫਿਰ ਉਹ ਮਰਜ ਹੋ ਗਏ, ਜਿਹੜਾ ਨਾਲੇ ਕੰਧ ਨਾਲ ਕੰਧ ਥਾਣਾ ਗੋਬਿੰਦਗੜ੍ਹ ਦਾ ਸਕੂਲ ਹੈ ਜੀ ਸਾਡੇ ਸਕੂਲ ਦੇ।
ਹੂੰ ਹੂੰ।
ਉਹ ਫਿਰ ਉਹ ਟੀਚਰ ਵੀ ਉੱਧਰ ਸ਼ਿਫਟ ਹੋ ਗਿਆ ਸੀ, ਬੱਚੇ ਵੀ ਇੱਧਰ ਸ਼ਿਫਟ ਹੋ ਗਏ ਸੀ।
ਅੱਛਾ ਜੀ, ਕਿੰਨੇ ਕੁ ਬੱਚੇ ਸੀ ਆਪਣੇ ਸਕੂਲ ਦੇ ਵਿੱਚ?
ਇਹ ਸਭ ਨੂੰ ਹੈ ਜੀ।
ਕਿੰਨੇ ਕੁ ਬੱਚੇ ਸੀ ਸਕੂਲ 'ਚ?
ਬਸ 7-8 ਰਹਿ ਗਏ ਸੀਗੇ।
7-8 ਬੱਚੇ।
ਹਾਂਜੀ ਹਾਂ।
ਅੱਛਾ ਅੱਛਾ, ਬਾਕੀ ਉਧਰ ਸੈਣੀ ਮਾਜਰੇ ਵੀ ਉਹਨਾਂ ਨੇ ਕਿਹਾ ਕਿ ਸੈਣੀ ਮਾਜਰੇ ਵੀ ਨਹੀਂ ਕਹਿੰਦਾ ਟੀਚਰ ਲਿਆਏ ਹੁਣ ਤੱਕ, ਕਹਿੰਦਾ ਮੰਤਰੀ ਸਾਹਿਬ ਨੂੰ ਵੀ ਨਹੀਂ ਹੁਣ ਤੱਕ ਗੱਲਬਾਤ ਕੀਤੀ।
ਮੈਂ ਨਾ ਬਾਈ ਮਾੜਾ ਜਿਹਾ ਨਾ ਇੱਧਰ ਮੈਚ ਕਰਨੀ ਹੁਣ ਆਇਆ ਵਾ, ਫਿਰ ਤੁਹਾਡੇ ਨਾਲ ਕੱਲ੍ਹ ਨੂੰ ਗੱਲ ਕਰੂੰਗਾ ਜੀ ਹੁਣ।
ਨਹੀਂ, ਦੱਸ ਦਿਓ ਬਸ, ਤੁਹਾਡਾ ਪੱਖ ਪਾ ਦਈਏ ਨਾ ਉਹਨਾਂ ਨੇ, ਚਲੋ ਉਹਨਾਂ ਨੇ ਸਵਾਲ ਚੱਕੇ, ਤੁਸੀਂ ਆਪਣਾ ਦੱਸ ਦਿਓ।
ਤੁਸੀਂ ਪਰਸੋਂ ਨੂੰ ਕਰ ਦਿਓ ਗੱਲ, ਹੁਣ ਲਾ ਦਿਓ, ਕੱਲ੍ਹ ਨੂੰ ਗੱਲ ਕਰਦੇ ਤੇ ਜੀ ਆਪਾਂ।
ਨਹੀਂ ਚਲੋ, ਇਹੀ ਪਾ ਦਈਏ ਤੁਹਾਡਾ ਕਿ ਹਾਂ ਕਿ ਉਹ ਕਾਂਗਰਸ ਸਰਕਾਰ ਦੇ ਵਿੱਚ ਬੰਦ ਹੋਇਆ।
ਨਹੀਂ, ਬੱਚੇ ਘੱਟ ਹੋਣ ਕਾਰਨ ਇਹ ਕਾਂਗਰਸ ਸਰਕਾਰ ਵੇਲੇ ਬੰਦ ਹੋ ਗਿਆ ਸੀ, ਬੱਚੇ ਪੂਰੇ ਨਹੀਂ ਤੇ ਜਿੰਨੀਆਂ ਸਕੂਲ ਦੀਆਂ ਸ਼ਰਤਾਂ ਪੂਰੀਆਂ ਕਰਦਾ।
ਠੀਕ ਹੈ, ਉਹਦੇ ਬਾਅਦ ਚਾਲੂ ਨਹੀਂ ਹੋਇਆ ਇਹ।
ਉਹਦੇ ਬਾਅਦ ਚਾਲੂ ਨਹੀਂ ਹੋਇਆ। ਇਹਦੇ ਨਾਲ ਸਿੱਖਿਆ ਕ੍ਰਾਂਤੀ ਦਾ ਤਾਂ ਕੋਈ ਲੈਣਾ ਦੇਣਾ ਨਹੀਂ ਬਾਈ।
ਠੀਕ ਹੈ। ਹੂੰ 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 ਅੱਗੇ ਹੋ ਸਕਦਾ ਕਿਤੇ ਨਾ ਕਿਤੇ ਕਿ ਸਕੂਲ ਦੇ ਟੀਚਰ ਆ ਸਕਦਾ ਕੋਈ?
ਉਹ ਤਾਂ ਜੇ ਬੱਚੇ ਪੂਰੇ ਹੋਣਗੇ ਤਾਂ ਚਲਾ ਦੂੰਗੇ ਸਕੂਲ ਆਪਾਂ ਬਾਈ।
ਅੱਛਾ, ਸੈਣੀ ਮਾਜਰੇ, ਸੈਣੀ ਮਾਜਰੇ ਵਾਲੇ ਸਕੂਲ ਵਿੱਚ?
ਬੱਚੇ ਨਹੀਂ ਸ਼ਰਤਾਂ ਪੂਰੀਆਂ ਹੈ। ਉੱਥੇ ਆ ਜਾਣਾ ਟੀਚਰ ਉੱਥੇ, ਹੋਈ ਹੋਈ ਆ ਗੱਲ।
ਅੱਛਾ, ਹੋਈ ਵੀ ਗੱਲ, ਚਲੋ।
ਹਾਂ, ਕਿ ਉੱਧਰ ਸੈਣੀ ਮਾਜਰੇ ਵਾਲੇ ਉੱਧਰ ਮੰਤਰੀ ਸਾਹਿਬ ਨੂੰ ਵੀ ਮਿਲੇ ਥੋੜੇ ਦਿਨ ਪਹਿਲਾਂ, ਉਹ ਕਹਿੰਦੇ ਉੱਥੇ ਭੇਜ ਰਹੇ ਆ ਟੀਚਰ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਚਲੋ ਬਸ ਠੀਕ ਹੈ, ਠੀਕ ਉਹੀ ਪੱਖ।
ਹਾਂਜੀ ਹਾਂ, ਓਕੇ ਬਾਈ।
ਓਕੇ ਜੀ।
ਮੋਹਾਲੀ ਜ਼ਿਲ੍ਹੇ ਦੇ, ਜਿਹੜਾ ਕਿ ਬਹੁਤ ਚੰਡੀਗੜ੍ਹ ਦੇ ਨਾਲ ਲੱਗਦਾ ਜ਼ਿਲ੍ਹਾ ਹੈ, ਜਿਹਨੂੰ ਕਿ ਅਗਾਂਹਵਧੂ ਜ਼ਿਲ੍ਹਾ ਮੰਨਦੇ ਅਸੀਂ, ਮੋਹਾਲੀ ਜ਼ਿਲ੍ਹੇ ਦੇ ਖਰੜ ਹਲਕੇ ਦੇ ਪਿੰਡ ਬਰਸਾਲਪੁਰ ਦੇ ਸਕੂਲ 'ਚ ਆਇਆ ਹੋਇਆ, ਜਿਹੜੀ ਕਿ ਇੱਕ ਸਰਕਾਰ ਇੱਕ ਨਵਾਂ ਭਰਮ ਫੈਲਾਇਆ ਜਾ ਰਿਹਾ, ਸਿੱਖਿਆ ਕ੍ਰਾਂਤੀ। ਕਹਿੰਦੇ ਅਸੀਂ ਬਹੁਤ ਵੱਡੀ ਕ੍ਰਾਂਤੀ ਲੈ ਕੇ ਆਏ, ਇੱਕ ਸਿੱਖਿਆ ਕ੍ਰਾਂਤੀ ਲੈ ਕੇ ਆਏ, ਜਿਹਦੇ ਵਿੱਚ ਕਰੋੜਾਂ ਰੁਪਏ ਦੀ ਐਡ ਸਰਕਾਰ ਦੇ ਰਹੀ ਹੈ।
ਪਰ ਬੜੀ ਸ਼ਰਮ ਨਾਲ ਕਹਿਣਾ ਪੈ ਰਿਹਾ, ਬਰਸਾਲਪੁਰ ਦਾ ਇਹ ਸਕੂਲ ਹੈ ਜਿੱਥੋਂ ਦਾ ਕਿ ਸਾਡਾ ਛੋਟਾ ਵੀਰ ਸਰਪੰਚ ਜਸਪ੍ਰੀਤ ਸਿੱਖਿਆ ਕੋਆਰਡੀਨੇਟਰ ਲਾਇਆ ਹੋਇਆ ਸਰਕਾਰ ਨੇ। ਉਹਦੇ ਸਕੂਲ ਦਾ ਇਹ ਹਾਲ ਹੈ ਵੀ ਤੁਸੀਂ ਦੇਖ ਸਕਦੇ ਹੈ, ਗੋਡੇ ਗੋਡੇ ਘਾਹ ਚੜ੍ਹੀ ਹੋਈ ਹੈ। ਸਕੂਲ ਜਿਸ ਦਿਨ ਦੀ ਸਰਕਾਰ ਆਈ ਹੈ, ਉਸ ਦਿਨ ਦਾ ਸਕੂਲ ਇਹ ਬੰਦ ਪਿਆ ਹੈ। ਪਿੰਡ ਦੇ ਜਵਾਕ ਹੋਰ ਹੋਰ ਪਿੰਡਾਂ 'ਚ ਪੜ੍ਹਨ ਜਾਂਦੇ ਹੈ। ਨਾਲ ਪਿੰਡ ਹੈ ਸੈਣੀਮਾਜਰਾ, ਉੱਥੇ ਵੀ ਸਕੂਲ ਐਵੇਂ ਹੀ ਬੰਦ ਪਿਆ ਹੈ, ਟੀਚਰ ਉੱਥੇ ਵੀ ਕੋਈ ਹੈ ਨਹੀਂ। ਉਹ ਪਿੰਡ ਦੇ ਜਵਾਕ ਸੈਣੀ ਮਾਜਰੇ ਦੇ ਨਾਲ ਲਵਾਣਗੜ੍ਹ ਪੜ੍ਹਨ ਜਾ ਰਹੇ ਹੈ। ਜੇ ਸਰਕਾਰ ਜਿੰਨਾ ਪੈਸਾ ਐਡ 'ਤੇ ਖਰਚ ਰਹੀ ਹੈ, ਉਹਦਾ ਛੋਟਾ ਜਿਹਾ ਹਿੱਸਾ, ਇੱਕ ਛੋਟਾ ਹਿੱਸਾ ਇਸ ਸਕੂਲ ਦੇ ਭਲੇ ਵਾਸਤੇ ਖਰਚ ਦੇਵੇ, ਇਹਨਾਂ ਸਕੂਲਾਂ 'ਚ ਟੀਚਰ ਭੇਜ ਦੇਵੇ, ਤਾਂ ਜਵਾਕਾਂ ਨੂੰ ਦੂਰ ਦੁਰਾਡੇ ਪੜ੍ਹਨ ਨਾ ਜਾਣਾ ਪਵੇ। ਪਰ ਸਰਕਾਰ ਕਰਨਾ ਕੱਖ ਨਹੀਂ, ਵਡਿਆਈ ਮੁਫਤ ਦੀ, ਬੜੇ ਬੜੇ ਬੋਰਡ ਫਲੈਕਸ ਲਾਈ ਜਾਂਦੇ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ। ਪਹਿਲਾਂ ਲਾਤਾ ਜੀ ਟੋਇਲਟਾਂ ਦੇ ਉਦਘਾਟਨ ਕਰਨ ਲੱਗ ਗਏ, ਹੁਣ ਸਰਕਾਰ ਨੇ ਮੇਰੇ ਖਿਆਲ ਉਹ ਤੋਂ ਯੂ ਟਰਨ ਲੈ ਲਿਆ ਵੀ ਪਖਾਨਿਆਂ ਦੇ ਉਦਘਾਟਨ ਨਹੀਂ ਕਰਨੇ। ਬੜੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ ਵੀ ਜਿਹੜਾ ਤੁਸੀਂ ਆਪਣਾ ਕੋਆਰਡੀਨੇਟਰ ਲਾਇਆ ਹੋਇਆ, ਸਿੱਖਿਆ ਕੋਆਰਡੀਨੇਟਰ, ਉਹਦਾ ਸਕੂਲ ਨਹੀਂ ਚੱਲਦਾ। ਨਾਲ ਗੁਆਂਢ ਦਾ ਸਕੂਲ ਹੈ ਸੈਣੀਮਾਜਰਾ, ਉੱਥੇ ਦੇ ਜਵਾਕ ਨਹੀਂ ਪੜ੍ਹ, ਅਲੱਗ ਪਿੰਡਾਂ 'ਚ ਪੜ੍ਹਨ ਜਾ ਰਹੇ। ਮੁੱਦੋਂ ਭਾਗ ਸਿੰਘ ਹੈ, ਉੱਥੇ ਕੋਈ ਟੀਚਰ ਨਹੀਂ, ਸਕੂਲ ਬੰਦ ਪਏ ਹੈ। ਮੈਂ ਬੇਨਤੀ ਕਰਨੀ ਚਾਹੁੰਦਾ ਸਾਡੇ ਮਾਣਯੋਗ MLA, ਸਾਬਕਾ ਮੰਤਰੀ ਗਗਨ ਅਨਮੋਲ ਜੀ ਰਾਹੀਂ ਭਗਵੰਤ ਮਾਨ ਜੀ ਨੂੰ ਕਿ ਜਿਹੜੇ ਕਿ ਸਾਡੇ MLA ਸਰਕਾਰ ਦੇ CM ਸਾਹਿਬ ਦੇ ਬਹੁਤ ਨੇੜੇ ਹੈ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਕਿਰਪਾ ਕਰਕੇ ਐਡ ਕਰਨ ਦੀ ਬਜਾਏ ਇਹਨਾਂ ਸਕੂਲਾਂ ਦਾ ਕੋਈ ਭਲਾ ਕਰੋ, ਇੱਥੇ ਟੀਚਰ ਭੇਜੋ ਤਾਂ ਕਿ ਜਵਾਕ ਸਾਡੇ ਪੜ੍ਹ ਸਕਣ, ਨਾ ਕਿ ਫੋਕੀ ਸਿੱਖਿਆ ਕ੍ਰਾਂਤੀ, ਫੋਕੀ ਵਾਹਵਾ ਖੱਟਣ ਦੇ ਮਾਰੇ ਇਹ ਕੰਮ ਜਿਹੜਾ ਇਹ ਐਡ ਚਲਾ ਰਹੇ, ਉਹਨੂੰ ਕਿਰਪਾ ਕਰਕੇ ਬੰਦ ਕਰੋ। ਉਹ ਪੈਸਾ ਕਰੋੜਾਂ ਰੁਪਈਆ ਸਕੂਲਾਂ ਦੀ ਬਿਹਤਰੀ ਲਈ ਖਰਚੋ। ਮੈਂ ਸਾਡੇ MLA Anmol Gagan Mann ਜੀ ਨੂੰ ਬੇਨਤੀ ਕਰਦਾ ਕਿ ਉਹ ਜਿਹੜਾ ਸਕੂਲ ਵਧੀਆ ਚੱਲਦੇ ਆ, ਚੰਗੇ ਸਕੂਲ ਕੁਛ ਹੈਗੇ ਸਾਡੇ, ਪਿਛਲੀ ਸਰਕਾਰ ਦੇ ਟਾਈਮ ਦੇ ਚੱਲਦੇ, ਇਹ ਸਰਕਾਰ ਨੇ ਤਾਂ ਪੂਣੀ ਵੀ ਨਹੀਂ ਕੱਤੀ। ਉਹਨਾਂ ਸਕੂਲਾਂ 'ਚ ਟੈਂਟ ਲਵਾ ਕੇ ਉਦਘਾਟਨ ਕਰਨ ਦੀ ਬਜਾਏ ਜਿਹੜੇ ਸਕੂਲ ਚੱਲ ਨਹੀਂ ਰਹੇ, ਜਿੱਥੇ ਟੀਚਰ ਨਹੀਂ ਹੈਗੇ, ਕਿਰਪਾ ਕਰਕੇ ਉਹਨਾਂ ਦਾ ਦੌਰਾ ਕਰਨ, ਉਹਨਾਂ 'ਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਨ, ਨਾ ਕਿ ਚੰਗੇ ਭਲੇ ਚੱਲਦੇ ਸਕੂਲਾਂ 'ਚ ਮਾਸਟਰਾਂ ਨੂੰ ਕੰਮ ਲਾ ਦੇਣਾ। ਦਾਖਲਿਆਂ ਦਾ ਟਾਈਮ ਹੈ, ਮਾਸਟਰ ਵਿਚਾਰੇ ਕੋਈ ਪੱਥਰ ਛੁਪਾਉਂਦਾ ਫਿਰਦਾ, ਕੋਈ ਬਰਫੀ ਲੈਣ ਜਾ ਰਿਹਾ ਕੁਰਾਲੀ 'ਤੇ, ਕੋਈ ਕਿੱਧਰ ਨੂੰ ਭੱਜਿਆ ਹੋਇਆ। ਇਸ ਕੰਮ ਕਰਾਉਣ ਦੀ ਬਜਾਏ ਜਿਹੜੇ ਜਿੱਥੇ ਨਹੀਂ ਮਾੜਾ ਹਾਲ ਹੈ ਸਕੂਲਾਂ ਦਾ, ਉੱਥੇ ਉਹਨਾਂ ਨੂੰ ਦੌਰਾ ਕਰਨਾ ਚਾਹੀਦਾ।
ਇੱਕ ਪ੍ਰਧਾਨ ਜੀ, ਇਹਨਾਂ ਬਾਰੇ ਹੋਰ ਦੇਖਿਆ ਜੀ ਆਪਾਂ ਨੇ, ਜਿਵੇਂ ਕਿ ਕੋਈ ਵੱਡਾ ਸਕੂਲ ਹੁੰਦਾ ਏ, ਉਹਦੇ ਵਿੱਚ ਤਾਂ ਇਹ ਕਹਿੰਦੇ ਹੋਰ ਪੈਸਾ ਲਗਾਓ, ਉਹ ਭਲੇ ਚੰਗੇ ਸਕੂਲ ਚੱਲਦੇ ਹੁੰਦੇ ਆ। ਹੁਣ ਜਿਵੇਂ ਅੱਜ ਆਪਾਂ ਤੁਸੀਂ ਦੱਸ ਰਹੇ ਹੋ ਇਹ ਸਕੂਲ ਛੋਟਾ ਸਕੂਲ ਇਹ, ਇਹਦੇ ਵੱਲ ਕੋਈ ਧਿਆਨ ਹੀ ਨਹੀਂ ਦਿੰਦਾ ਜੀ।
ਇਹ ਸਾਰੇ ਹੀ ਹੈ ਜੀ ਮੇਰੇ ਖਿਆਲ ਪੈਸੇ ਵਾਲੀ ਤੁਸੀਂ, ਮੈਨੂੰ ਤਾਂ ਲੱਗਦਾ ਨਹੀਂ ਕੋਈ ਬਹੁਤ ਜ਼ਿਆਦਾ ਸਰਕਾਰ ਨੇ ਸਕੂਲਾਂ ਨੂੰ ਫੰਡ ਮੁਹੱਈਆ ਕਰਾਏ ਹੈ। ਸਿਰਫ ਅਤੇ ਸਿਰਫ ਐਡਵਰਟਾਈਜ਼ਮੈਂਟ ਲਈ, ਸਿਰਫ ਅਤੇ ਸਿਰਫ ਐਡਵਰਟਾਈਜ਼ਮੈਂਟ ਦੇ ਨਾਂ 'ਤੇ ਚੱਲਣ ਵਾਲੀ ਸਰਕਾਰ ਹੈ। ਸਿਰਫ ਅਤੇ ਸਿਰਫ ਐਡਵਰਟਾਈਜ਼ਮੈਂਟ ਕਰਨ ਲਈ ਪੈਸੇ ਖਰਚਦੇ, ਆਪਣੀ ਮਸ਼ਹੂਰੀ ਲਈ ਪੈਸੇ ਲਾਉਂਦੇ। ਅਦਰਵਾਈਜ਼ ਸਕੂਲਾਂ ਦੇ ਭਵਿੱਖ ਲਈ, ਸਕੂਲਾਂ ਦੀ ਬਿਹਤਰੀ ਲਈ, ਅਧਿਆਪਕਾਂ ਦੀ ਬਿਹਤਰੀ ਲਈ ਜਾਂ ਬੱਚਿਆਂ ਦੀ ਬਿਹਤਰੀ ਲਈ ਮੈਨੂੰ ਨਹੀਂ ਲੱਗਦਾ ਕੋਈ ਇਹਨਾਂ ਨੇ ਕਿਤੇ ਪੈਸਾ ਖਰਚਿਆ ਹੋਣਾ।
ਬਾਪੂ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਪਿੰਡ ਬਰਸਾਲਪੁਰ ਟੱਪਰੀਆਂ ਜੀ।
ਸੋ ਤੁਹਾਡੇ ਪਿੰਡ ਦਾ ਇੱਕ ਸਰਕਾਰੀ ਸਕੂਲ ਹੈ ਜੀ?
ਸਰਕਾਰੀ ਸਕੂਲ ਹੈ, ਬੰਦ ਹੋ ਗਿਆ ਜੀ।
ਕਿੰਨੇ ਕੁ ਚਿਰ ਤੋਂ ਬੰਦ ਹੈ ਜੀ ਇਹ?
2 ਸਾਲ ਤੇ ਬੰਦ ਹੈ ਜੀ।
ਕੋਈ ਸਰਕਾਰ ਨੇ ਧਿਆਨ ਨਹੀਂ ਦਿਆ ਜੀ ਤੇ?
ਕੋਈ ਖਿਆਲ ਨਹੀਂ ਕਰਿਆ, ਹਾਂ ਜੀ।
ਜਿਵੇਂ ਹੁਣ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਜੀ, ਪਿੰਡਾਂ ਪਿੰਡਾਂ 'ਚ ਜਾ ਕੇ ਸਕੂਲ ਦੀ ਸਿੱਖਿਆ, ਯਾਨੀ ਕਿ ਸਕੂਲ ਬਣਾ ਰਹੇ ਨੇ ਜੀ।
ਹਾਂਜੀ।
ਵੀ ਜਿਹੜੇ ਪੁਰਾਣੇ ਸਕੂਲ ਨੇ ਉਹਨਾਂ ਨੂੰ ਹੋਰ ਉੱਚਾ ਚੱਕ ਰਹੇ ਨੇ, ਤੁਹਾਡੇ ਪਿੰਡ ਵੱਲ ਕੋਈ ਧਿਆਨ ਨਹੀਂ ਦਿਆ ਜੀ?
ਇੱਥੇ ਆਇਆ ਹੀ ਨਹੀਂ ਕੋਈ। ਕੋਈ ਨਹੀਂ ਆਇਆ, ਕੋਈ ਨਹੀਂ ਆਇਆ 2 ਸਾਲ ਵਿੱਚ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਕਿ ਭਈ ਸਾਡਾ ਸਕੂਲ ਚਾਲੂ ਕਰੋ।
ਤੁਹਾਡੇ ਸਕੂਲ ਦੇ ਬੱਚੇ ਕਿਹੜੇ ਸਕੂਲ ਨਾਲ ਦੇ ਪਿੰਡ ਜਾਂਦੇ, ਕਿੱਥੇ ਜਾਂਦੇ?
ਨਾਲ ਦੇ ਪਿੰਡਾਂ ਦੇ ਖਿਜ਼ਰਾਬਾਦ ਚਲੇ ਜਾਂਦੇ, ਥਾਣਾ ਜਾਂਦੇ ਤੇ ਪਹਿਲਾਂ, ਹੁਣ ਖਿਜ਼ਰਾਬਾਦ ਜਾਂਦੇ।
ਅੱਛਾ ਜੀ।
ਤੇ ਹੁਣ ਹੋਰ ਕਿਆ ਕਰਨਾ, ਉਰੇ ਤੇ ਸਕੂਲ ਜਾਂ ਬੰਦ ਹੋ ਗਿਆ, ਹੁਣ ਪੜ੍ਹਾਉਣੇ ਤਾਂ ਹੀ ਨਿਆਣੇ।
ਠੀਕ ਹੈ ਜੀ। ਸੋ ਕਿਆ ਕਹਿਣਾ ਚਾਹੋਗੇ ਸਰਕਾਰ ਨੂੰ ਜੀ?
ਮੈਂ ਹੋਰ ਕਿਆ ਕਹਿਣਾ, ਸਾਡੇ ਪਿੰਡ ਦੇ ਬਰਸਾਲਪੁਰ ਟੱਪਰੀਆਂ ਨੂੰ ਧਿਆਨ ਦਿਓ ਬਾਈ, ਸਕੂਲ ਨੂੰ ਚਾਲੂ ਕਰੇ।
ਠੀਕ ਹੈ ਜੀ।